ਸੰਭਲੋ ਪੰਜਾਬੀਓ, ਸੰਭਲੋ, ਕਿ ਆਪਾਂ ਕਹਿੰਦੇ ਪੰਜਾਬ 'ਚ ਕੰਮ ਹੈ ਨਹੀਂ, ਪੰਜਾਬੀ ਕਹਿੰਦੇ ਆ, ਤੇ ਕੈਨੇਡਾ ਅਮਰੀਕਾ ਨੂੰ ਭੱਜ ਰਹੇ ਆ, ਪਰ ਇਹ ਨੇਪਾਲ 'ਚੋਂ, ਬਿਹਾਰ 'ਚੋਂ ਤੇ ਯੂਪੀ 'ਚੋਂ ਆ ਕੇ ਪੰਜਾਬ 'ਚ ਕੰਮ ਕਰ ਰਿਹਾ ਖੇਤੀਬਾੜੀ ਦਾ, ਕਿਉਂਕਿ ਅਸੀਂ ਖੇਤੀਬਾੜੀ ਦਾ ਕੰਮ ਛੱਡਤਾ ਤੇ ਇਹਨਾਂ ਨੇ ਖੇਤੀਬਾੜੀ ਦਾ ਕੰਮ ਸਾਂਭ ਲਿਆ, ਚੰਗੇ ਨੋਟ ਕਮਾ ਰਹੇ। ਜੇ ਅਸੀਂ ਸ਼ਰਮ ਮਹਿਸੂਸ ਕੀਤੀ ਆ ਕਿ ਅਸੀਂ ਕੋਈ ਰੇਹੜੀ ਨਹੀਂ ਲਾਉਣੀ ਸ਼ਹਿਰ 'ਚ ਫਲ ਫਰੂਟ ਦੀ ਤੇ ਹੋਰ ਸਬਜ਼ੀ ਦੀਆਂ ਰੇਹੜੀਆਂ ਨਹੀਂ ਲਾਉਣੀਆਂ, ਤੇ ਅਸੀਂ ਸ਼ਰਮ ਮਹਿਸੂਸ ਕੀਤੀ ਆ, ਤੇ ਇਹਨਾਂ ਨੇ ਇਹ ਰੇਹੜੀਆਂ ਲਾ ਕੇ ਸ਼ਹਿਰਾਂ 'ਚ ਤੇ ਚੰਗੇ ਨੋਟ ਕਮਾ ਰਹੇ ਆ। ਨੱਬੇ ਪਰਸੈਂਟ ਰੇਹੜੀਆਂ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੀਆਂ, ਤੇ ਹੋਰ ਟਾਇਲ ਪੱਥਰ ਦਾ ਜਾਂ ਹੋਰ ਉਸਾਰੀ ਦੇ ਕੰਮ ਛੱਡਤੇ ਆ ਅਸੀਂ, ਤੇ ਇਹਨਾਂ ਨੇ ਸਾਂਭ ਲਿਆ ਕੰਮ ਤੇ ਚੰਗੇ ਨੋਟ ਕਮਾ ਰਿਹਾ, ਪਰ ਅਸੀਂ ਸ਼ਰਮ ਮਹਿਸੂਸ ਕੀਤੀ ਆ। ਸੋ ਇਸ ਕਰਕੇ ਅਜੇ ਤੇ ਇਹ ਇੱਥੋਂ ਤੱਕ ਹੀ ਸੀਮਤ ਆ। ਜੇ ਨਾ ਸੰਭਲੇ, ਇਹਨਾਂ ਨੇ ਵੋਟਾਂ ਬਣਾ ਕੇ ਪਿੰਡਾਂ 'ਚ ਪੱਕੇ ਹੋ ਕੇ ਤੇ ਪਿੰਡਾਂ 'ਚ ਲੰਬੜਦਾਰੀਆਂ, ਸਰਪੰਚੀਆਂ ਇਹ ਲੈਣੀਆਂ ਤੇ ਹੋਰ ਅਹੁਦੇ ਲੈ ਕੇ ਤੇ ਇਹਨਾਂ ਨੇ ਆਪਣੇ ਤੇ ਰੋਹਬ ਜਮਾਉਣਾ, ਤੇ ਆਪਾਂ ਨੂੰ ਫੇਰ ਇਹਨਾਂ ਦੇ ਥੱਲੇ ਲੱਗ ਕੇ ਕੰਮ ਕਰਨਾ ਪਊ। ਇਸ ਕਰਕੇ ਸੰਭਲੋ ਪੰਜਾਬੀਓ, ਸੰਭਲੋ, ਆਪਣਾ ਕੰਮ ਆਪ ਕਰੋ ਤੇ ਖੁਸ਼ਹਾਲ ਰਹੋ ਜੀ।